ਭਾਜੀ।
ਸਤਿ ਸ਼੍ਰੀ ਅਕਾਲ ਭਾਈ।
ਕਿੰਨੀਆਂ ਵੈੜਾਂ ਸੇਲ ਕਰਨੀਆਂ?
ਭਾਜੀ, ਚਾਰ ਵੈੜਾਂ ਆਪਣੇ ਕੋਲ।
ਫੋਨ ਨੰਬਰ ਦੱਸ ਦਿਓ ਜੀ।
ਸਤਾਨਵੇਂ ਸੱਤ ਬਾਨਵੇਂ ਅਠਾਈ ਸੱਤ ਅਠਾਰਾਂ, ਅਠੱਤਰ ਅੱਠ ਛਿਆਨਵੇਂ ਅਠਾਈ ਤਿੰਨ ਪਚੱਤਰ।
ਆਹ ਵੈੜ ਕੋਲ ਕਿੰਨਾ ਹੈ ਬੋਲਾ?
ਇਹ ਥੱਲੇ ਭਾਜੀ ਚੌਦਾਂ ਪੰਦਰਾਂ ਕਿਲੋ ਬੋਲਾ।
ਚੌਦਾਂ ਪੰਦਰਾਂ ਕਿਲੋ ਬੋਲਾ। ਕਿਦਾਂ ਦੀ ਸੂਈ ਆ ਜੀ?
ਇਹਨੂੰ ਭਾਜੀ ਇਹ ਤੀਜਾ ਡੰਗ ਹੋ ਗਿਆ ਸੂਈ ਨੂੰ।
ਦੂਜਾ ਡੰਗ ਸੂਈ ਨੂੰ। ਥਣ ਥੁਣ ਚੰਗਾ ਲੱਗਾ। ਆ ਜਿਹੜੀ ਆ ਜੀ?
ਇਹ ਭਾਜੀ ਇਹ ਥੱਲੇ ਬੱਚਾ ਉੱਚਾ ਵਾ।
ਹਾਂਜੀ।
ਤੇ ਇੱਥੇ ਦਸ ਕਿਲੋ ਦੁੱਧ ਆ।
ਦਸ ਕਿਲੋ ਦੁੱਧ।
ਹਾਂਜੀ।
ਆ ਬੱਚਾ ਇਹਦਾ ਜੀ, ਵੱਛਾ ਉੱਚਾ ਹੀ ਆ ਜੀ।
ਹਾਂਜੀ।
ਠੀਕ ਆ। ਆ ਜਿਹੜੀ ਆ ਜੀ?
ਇਹ ਭਾਜੀ ਡੈਨਮਾਰਕ ਦੀ ਵੱਛੀ ਬਹੁਤ ਚੰਗੀ ਜੋ, ਇਹ ਥੱਲੇ ਦਸ ਬਾਰਾਂ ਕਿਲੋ ਦੁੱਧ ਵਧੀਆ ਖੁੱਲਾ ਹੈਗਾ।
ਠੀਕ ਆ।
ਬੱਚਾ ਇਹਦਾ ਹੈ ਨਹੀਂਗਾ।
ਆ ਵੱਡੀ ਵੈੜ ਆ ਜਿਹੜੀ ਇਹ?
ਵੱਡੀ ਭਾਜੀ ਗੱਬਣ ਵੈੜ।
ਗੱਬਣ, ਕਿੰਨੇ ਦੁੱਧ ਵਾਲੀ ਆ ਇਹ?
ਇਹ ਭਾਜੀ ਪੱਚੀ ਪਲੱਸ ਵਾਲੀ, ਆਪਣੇ ਐ ਤਸੱਲੀ ਨਾਲ ਗਰੰਟੀ ਨਾਲ ਦਵਾਂਗੇ। ਹਾਂਜੀ।
ਆ ਜਿਹੜਾ ਜੋੜਾ ਵਾ ਦੋਵਾਂ ਦਾ, ਇਹਨਾਂ ਦਾ ਮੁੱਲ ਸੇਮ ਹੀ ਆ?
ਭਾਜੀ, ਮੁੱਲ ਤਾਂ ਤਾਂ ਚਲੋ ਦੋਵਾਂ ਦਾ ਸੱਤਰ ਕਰੀਦਾ ਦੋਵੇਂ, ਜੇ ਕੋਈ ਭੈਣ ਭਰਾ ਆਊਗਾ ਤੇ ਸੱਠ ਦਾ ਜੋੜਾ ਦੇ ਦਾਂਗੇ।
ਸੱਠ ਦਾ ਜੋੜਾ।
ਹਾਂਜੀ।
ਦੁੱਧ ਕਿੰਨਾ ਕਿੰਨਾ?
ਦੋਨਾਂ ਦੋਵਾਂ ਥੱਲੇ ਭਾਜੀ ਦਸ ਦਸ ਕਿਲੋ ਦੁੱਧ ਆ।
ਦਸ ਦਸ ਕਿਲੋ ਦੁੱਧ। ਫੇਸ ਘੁਮਾਇਓ ਮੜਾ ਵੈੜ ਦਾ ਜੀ। ਆਹ ਵੇਖੋ ਜੀ, ਫੇਸ ਕੁਆਲਿਟੀ ਚੈੱਕ ਕਰੋ, ਵੈੜ ਬਹੁਤ ਹੀ ਬਰੀਡ ਦੀ ਹੈ ਜੀ।